ਬਿਆਸ ਦਰਿਆ ਦੇ ਮੰਡ ਖੇਤਰਾਂ ਦੇ ਪਿੰਡ ਬਾਗੋਵਾਲ ਤੇ ਕਾਮੇਵਾਲ ਵਿੱਚ ਗਾਜ਼ੀਆਬਾਦ ਤੋਂ ਖਿਦਮਤ ਏ ਖਲਕ ਅਤੇ bains bouncer club ਕਰਤਾਰ ਵੱਲੋਂ ਬਿਆਸ ਦਰਿਆ ਦਾ ਪਾਣੀ ਘਟਣ ਤੋਂ ਬਾਅਦ ਵੀ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਰਾਸ਼ਨ ਵੰਡਿਆ ਤੇ ਦਵਾਈਆਂ ਵੀ ਦਿੱਤੀਆਂ ਗਈਆਂ। ਕੈਮਰਾਮੈਨ ਕਮਲਜੀਤ ਸਿੰਘ ਦੇ ਨਾਲ ਹਰਸ਼ਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ, special news punjabi, Kapurthala.
ਹੈ ਇਹ ਘਰ ਘਰ ਬਾਗੋਵਾਲ ਦੇ ਪਿੰਡ ਦੇ ਘਰ ਘਰ ਦੇ ਵਿੱਚ ਜਾ ਕੇ ਰਾਸ਼ਨ ਫੜਾ ਰਹੀ ਹੈ। ਇਸ ਸੰਸਥਾ ਦਾ ਨਾਮ ਹੈ ਖਿਦਮਤ ਏ ਖਲਕ, ਜੋ ਕਿ ਨੌਜਵਾਨ ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਨੇ, ਬਹੁਤ ਵਧੀਆ ਰਾਸ਼ਨ ਲੈ ਕੇ ਆਏ ਨੇ ਜੋ ਕਿ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ special news punjabi ਤੇ ਮੈਂ ਅਰਸ਼ਦੀਪ ਸਿੰਘ। ਅੱਜ ਅਸੀਂ ਬਿਆਸ ਦਰਿਆ ਦੇ ਮੰਡ ਖੇਤਰ ਦੇ ਪਿੰਡ ਬਾਗੋਵਾਲ ਤੇ ਕੰਮੇਵਾਲ ਪਹੁੰਚੇ ਹਾਂ ਜੀ, ਜਿੱਥੇ ਕਿ ਇਹ ਕੁਝ ਨੌਜਵਾਨ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਲੈ ਕੇ ਆਏ। ਆਓ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹੜ੍ਹ ਪੀੜਤਾਂ ਵਾਸਤੇ ਜੋ ਸੰਸਥਾ ਅੱਜ ਇੱਥੇ ਆਈ ਹੈ, ਜੋ ਕਿ ਉਹਨਾਂ ਵਾਸਤੇ ਰਾਸ਼ਨ ਲੈ ਕੇ ਆਈ ਹੈ, ਆਓ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਆਪਣਾ ਕੀ ਨਾਮ ਹੈ ਜੀ?
ਗਗਨ ਬੈਂਸ ਵੀਰੇ, bains bouncer club ਤੋਂ,
ਅੱਛਾ ਜੀ, ਤੁਸੀਂ ਕਿੱਥੋਂ ਆਏ ਹੋ ਸਰ?
ਕਰਤਾਰਪੁਰ ਤੋਂ ਵੀਰੇ, ਜਲੰਧਰ ਤੋਂ ਆਏ ਆਪਾਂ।
ਠੀਕ ਹੈ ਜੀ, ਇਹ ਜਿਹੜੀ ਸੰਸਥਾ ਵਾ ਨਾਲ ਤੁਹਾਡੇ, ਇਹ ਕਿੱਥੋਂ ਆਈ ਹੈ ਸੰਸਥਾ?
ਇਹ ਵੀਰੇ ਗਾਜ਼ੀਆਬਾਦ ਤੋਂ ਆਏ ਆ ਭਰਾ ਆਪਣੇ, ਮੁਸਲਿਮ ਭਾਈਚਾਰੇ ਤੋਂ।
ਠੀਕ ਹੈ ਜੀ।
ਜੋ ਇਹਨਾਂ ਨੇ ਇੱਧਰਲੇ ਹਾਲਾਤ ਦੇਖੇ ਪੰਜਾਬ 'ਚ, ਸਾਰੇ ਤੁਹਾਨੂੰ ਪਤਾ ਸੇਵਾ ਕਰ ਰਹੇ ਆ।
ਹਾਂਜੀ ਹਾਂਜੀ।
ਹੁਣ ਇਹਨਾਂ ਦਾ ਵੀ ਚਲੋ ਇਹਨਾਂ ਦੀ ਸੰਸਥਾ ਚੱਲਦੀ ਆ ਤੇ ਇਹ ਵੀ ਸੇਵਾ ਦੇ ਭਾਵਨਾ ਚ ਆਏ ਸੀਗੇ ਇੱਥੇ ਵੀਰੇ।
ਇਹ ਜਿਹੜੀ ਸੰਸਥਾ ਵਾ ਇਹਨਾਂ ਦੀ, ਇਹਦੇ ਵਿੱਚ ਕੁਛ ਸਰਕਾਰ ਦਾ ਵੀ ਹੈਗਾ ਵਾ ਜਾਂ ਮਤਲਬ ਇਹਨਾਂ ਦੀ ਆਪ ਦੀ ਸੰਸਥਾ ਵਾ ਜੋ ਕਿ ਹੈ?
ਨਹੀਂ ਵੀਰੇ, ਸਰਕਾਰ ਦਾ ਕੁਛ ਨਹੀਂਗਾ, ਇਹ ਸਿਰਫ ਪਰਸਨਲ ਤੌਰ ਤੇ ਆਪ ਹੀ ਆਪਣੇ ਕੋਲੋਂ ਸਾਰਾ ਕੁਛ ਲੈ ਰਹੇ ਆ, ਕੀ ਕੀ ਆਪਣਾ ਸਾਰਾ।
ਠੀਕ ਹੈ ਜੀ।
हम लेके आए हैं मेरे प्यारे भाइयों, अस्सलाम वालेकुम रहमतुल्लाहि व बरकातुहू। उम्मीद करता हूं कि आप सभी हजरात <clears throat> खैर आफियत से होंगे। जैसे कि आप सभी को मालूम है कि पंजाब के हालात ख़राब थे, लेकिन आजकल जो है सभी हजरात को मालूम है कि माशाल्लाह अब जो है पंजाब के जो हालात सुधार में आ रहे हैं धीरे धीरे। लेकिन अभी जो है लोगों की जो है घरों में जो है अभी कुछ परेशानियां हैं, जैसे काम हिले नहीं हो रहे हैं, हिले रोजगारी की परेशानी है। अभी लोग हिले रोजगार पर भी नहीं जा रहे हैं, रास्ते ख़राब हैं, अभी ज़्यादा पानी सूखा भी नहीं है, पानी है और जो है रास्ते भी ख़राब हैं। लेकिन हमने जो है हेल्प में जो है लाए हैं, जैसे बनाना और सारी बहुत सारी चीज़ें हैं, जैसे कि राशन में है चीनी वगैरह और पापे वगैरह हैं, बहुत सारी चीज़ें हैं। हमने जैसे भी सोचा अपने पंजाबी भाइयों के लिए हम हर दुख में हर सुख में हर तरह खड़े रहेंगे इंशाअल्लाह। हर वक्त जब भी हमारे पंजाबी भाई हमसे कहेंगे हर चीज़ के लिए, हम हमेशा इनके प्यार मोहब्बत के लिए ऐसे ही खड़े रहेंगे। और आज मैं पंजाब में पहली फर्स्ट टाइम आया हूँ मदद करने के लिए, तो मुझे इतना प्यार और इतना मोहब्बत मेरे भाई से मिला है। मेरे भाइयों ने बहुत ज़्यादा प्यार दिया है, अपने साथ लाए, बड़ी खुशी का माहौल और अच्छे से काम करा रहे हैं, बहुत अच्छा महसूस हुआ। बहुत ही उम्दा तरीके से मुझे छोटा भाई मान के मेरा काम करवाया और अपना काम समझते हुए बहुत अच्छा काम कराया।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗਗਨ ਬੈਂਸ, bains bouncer club ਤੋਂ, ਕਰਤਾਰਪੁਰ ਜਲੰਧਰ ਤੋਂ ਵੀਰੇ।
ਅੱਜ ਅਸੀਂ ਸੇਵਾ ਕਰਨ ਆਏ ਸੀਗੇ ਇੱਥੇ ਮੰਡ ਖੇਤਰ ਦੇ ਵਿੱਚ ਸੁਲਤਾਨਪੁਰ। ਇੱਥੇ ਹੜ੍ਹਾਂ ਕਰਕੇ ਜੋ ਕਿ ਇਸ ਪਿੰਡ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਆ ਜੀ। ਲੋਕਾਂ ਦੇ ਘਰਾਂ 'ਚ ਪਾਣੀ ਤੱਕ ਵੀ ਆ ਗਿਆ ਸੀਗਾ ਜੀ ਤੇ ਲੋਕਾਂ ਦੇ ਪਸ਼ੂ ਜਿੰਨੇ ਸਾਰੇ ਪਾਣੀ ਦੇ ਵਿੱਚ ਰੁੜ ਗਏ। ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਪਿੰਡ ਦੇ ਵਿੱਚ। ਸਾਨੂੰ ਸੁਨੇਹਾ ਮਿਲਿਆ, ਕਿਸੇ ਵੀਰ ਦੇ ਕੋਲੋਂ ਮੈਸੇਜ ਮਿਲਿਆ ਕਿ ਇਸ ਪਿੰਡ ਦੇ ਵਿੱਚ ਜੇ ਹੋ ਸਕਦਾ ਤੇ ਸੇਵਾ ਕਰਾਈ ਜਾਵੇ ਰਾਸ਼ਨ ਦੀ, ਦਵਾਈਆਂ ਦੀ। ਤੇ ਅਸੀਂ ਆਪਣੇ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਇੱਥੇ ਸੇਵਾ ਕਰਨ ਆਏ ਆ ਜੀ। ਰਾਸ਼ਨ ਲੈ ਕੇ ਆਏ ਆ ਜੀ, ਦਵਾਈਆਂ ਲੈ ਕੇ ਆਏ ਆ। ਸਾਡੀ ਸਾਰੀ ਟੀਮ ਪਿੱਛੇ ਦੇਖ ਸਕਦੇ ਹੋ ਤੇ ਸੇਵਾ ਕਰ ਰਹੀ ਹੈ ਜੀ ਪੂਰੇ ਪਿੰਡ ਦੇ ਵਿੱਚ। ਤੇ ਸਾਡੇ ਕੋਲ ਜਿੰਨਾ ਹੋ ਸਕਿਆ ਅਸੀਂ ਸੇਵਾ ਕਰ ਰਹੇ ਹਾਂ ਜੀ। ਬਾਕੀ ਮਾਲਕ ਹੋਰ ਦਾਤ ਬਖਸ਼ੇ, ਅਸੀਂ ਏਦਾਂ ਹੀ ਸੇਵਾ ਕਰਦੇ ਰਹੀਏ। ਸਾਡੀ bains bouncer club team ਏਦਾਂ ਹੀ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੇ ਜੀ। ਤੇ ਆਪਣੇ ਬਸ ਅਰਦਾਸਾਂ ਦੇ ਨਾਲ ਸਾਨੂੰ ਦਿਲਾਸਾ ਵੀ ਦਿਓ ਤੇ ਸਮਾਂ ਕਿ ਸਾਨੂੰ ਮੈਸੇਜ ਵੀ ਦਿਓ ਕਿ ਅਸੀਂ ਜਿਹੜਾ ਗਾਂਹ ਜਾ ਕੇ ਹੋਰ ਕੰਮ ਵਧੀਆ ਕਰ ਸਕੀਏ ਜੀ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।
ਕੈਮਰਾਮੈਨ ਕਮਲ ਦੇ ਨਾਲ ਹਰਸ਼ਦੀਪ ਸਿੰਘ ਦੀ ਰਿਪੋਰਟ, special news punjabi, kapurthala.